ਮੁੰਡੇ ਦੇ ਵਿਆਹ ਦੀ ਮੁੰਡੇ ਦੀ ਮਾਂ ਨੂੰ ਵਿਆਹ ਵਿੱਚ ਕੀ ਕੀ ਟੈਨਸ਼ਨਾਂ ਹੁੰਦੀਆਂ ਤੇ ਤੁਸੀਂ ਵੇਖੋ ਹੁਣ। ਹੁਣ ਪੈਸੇ ਸਾਰਾ ਸਮਾਨ ਚੈੱਕ ਕਰ ਲਿਆ ਨਾ, ਆਹ ਰੋਟੀ ਸਾਰੀ ਚੈੱਕ ਕਰ ਲਓ, ਇੰਨੇ ਪੈਸੇ ਦਿੱਤੇ ਇਹਨਾਂ ਨੂੰ ਪੈਲਸ ਵਾਲੇ ਹੈ। ਤੇ ਆਹ ਢਿੱਡਲ ਨੂੰ ਫੇਰ ਚੈੱਕ ਕਰਕੇ ਜਾਣਾ, ਇਹਨੇ ਕਿੱਡਾ ਭਟੂਰੇ ਵਰਗਾ ਢਿੱਡ ਕੱਢਿਆ ਵਾ, ਖਾ ਖਾ ਕੇ ਭਟੂਰੇ ਛੋਲੇ ਭਟੂਰਾ ਹੀ ਬਣਿਆ ਪਿਆ, ਮਰ ਜਾਣਾ। ਭਾਜੀ ਤੁਸੀਂ ਪੈਸੇ ਦੇਣ ਤੋਂ ਪਹਿਲਾਂ ਨਾ ਇਹਨੂੰ ਸਾਰਾ ਚੈੱਕ ਕਰ। ਇਹਨੇ ਮੈਂ ਕਿਹਾ ਗਜਰੇਲੇ 'ਚ ਨਾ ਉਹ ਕਾਜੂ ਬਦਾਮ ਜੇ ਪਾਉਣੇ ਆ, ਇਹਨੇ ਆਪਣੀਆਂ ਜੇਬਾਂ 'ਚ ਪਾ ਲਏ। ਜੇ ਕੱਲ ਨੂੰ ਤੈਨੂੰ ਭੁੱਖ ਲੱਗਦੀ ਨਹੀਂ ਫਿਰ ਤੇ ਤੂੰ ਕੱਲੇ ਛੋਲੇ ਲੈਂਦਾ ਹੋਣਾ ਵਾ, ਭਟੂਰੇ ਵਰਗਾ ਤੇ ਤੂੰ ਆਪ ਹੀ ਮਰ ਜਾਣੇ ਆ। ਅੱਛਾ ਹੋ ਗਿਆ ਨਾ ਤੁਹਾਡਾ ਸਾਰਾ ਕੰਮ, ਆ ਵੀ ਚੱਕ ਲਿਆ। ਹਾਏ ਹਾਏ ਅੰਤਰਾ ਤੁਹਾਡਾ ਫੁੱਫੜ ਕਿੱਥੇ ਪਿਆ, ਮਰ ਜਾਣਾ। ਇੱਧਰ ਵੇਖੋ, ਇਹਨੂੰ ਵੀ ਹੁਣ ਸਬਜ਼ੀਆਂ ਦੇ ਨਾਲ ਹੀ ਸੁੱਟੋ ਛੋਟੇ ਹਾਥੀ ਵਿੱਚ। ਵੇਖ ਕਿਤੇ ਹੋਸ਼ ਹੀ ਨਹੀਂ ਹੈਗੀ, ਪੀ ਪੀ ਕੇ ਸ਼ਰਾਬਾਂ ਤੇ ਮਿੰਦਰ ਬਣੇ ਫਿਰਦੇ ਇਹਨਾਂ ਨਾਲ ਨੱਚਣ ਵਾਲੀ ਨਾਲ ਅੰਤਰੇ। ਨੀ ਕੁੜੀਓ ਆਪਣੇ ਪਿਓ ਕੋ ਬੋਤਲ ਫੜ ਲੋ ਕਿ ਇਹਨੇ ਹੁਣ ਇਸ ਤਰ੍ਹਾਂ ਹੀ ਲੈ ਕੇ ਨੱਚੀ ਜਾਣਾ ਵਾ। ਉਹ ਮੈਨੂੰ ਵੀ ਲੈ ਜਾਓ ਕਿਤੇ, ਮੈਂ ਚੱਲ ਵੀ ਮੁੰਡਿਆਂ ਤੋਂ ਮੈਨੂੰ ਮੋਟਰਸਾਈਕਲ ਤੇ ਹੀ ਲੈ ਜਾ, ਘਰ ਹਲੇ ਕਿੰਨਾ ਕੰਮ ਪਏ ਮੇਰੇ ਕਰਨ ਵਾਲੇ, ਜਾਗੋ ਦੀ ਵੀ ਤਿਆਰੀ ਕਰਨੀ ਜਾ ਕੇ। ਆਈ ਘਰ ਆਏ ਹਾਏ, ਆ ਟੈਂਟ ਤੇ ਲਾ ਗਿਆ ਵਾ, ਕੁਰਸੀ ਵਾ, ਕੁਰਸੀਆਂ ਕੇ ਅੰਦਰ ਕੀ ਗਿਆ ਵਾ। ਆ ਟੈਂਟ ਵਾਲੇ ਨੂੰ ਫੋਨ ਕਰਿਓ ਜਰਾ ਕੁ, ਆ ਜਿਹੜੇ ਪ੍ਰਾਹੁਣੇ ਆ ਤੇ ਇਹਨਾਂ ਨੂੰ ਮੈਂ ਪੰਗਤਾਂ ਲਾ ਕੇ ਬਿਠਾਉਣਾ ਵਾ, ਕੁਰਸੀਆਂ ਮਰ ਜਾਣਾ ਦੇ ਕੇ ਨਹੀਂ ਟੈਂਟ ਵਾਲਾ, ਬੁਲਾਓ ਇਹਨੂੰ ਫੋਨ ਕਰਕੇ ਜਰਾ ਇਹਨੂੰ। ਇੰਜ ਕਰੋ ਉਹ ਕੌਫੀ ਵਾਲੀ ਮਸ਼ੀਨ ਵੀ ਉਹਨੂੰ ਕਿ ਲਈ ਆਵੇ ਕਿ ਅਸੀਂ ਚਾਹ ਚੂਹ ਨੀ ਕੁੜੀਆਂ ਨੇ ਉੱਥੇ ਠੰਡ ਠੁੰਡ ਚ ਬਣਾਉਣੀ, ਨਾ ਕਿ ਕੋਈ ਕੰਮ ਵਾਲੀ ਆਈ, ਆਪੇ ਕੌਫੀ ਚੱਲਦੀ ਰਹੂਗੀ ਰਾਤ ਸਾਰੀ। ਸ਼ਰਾਬੀਆਂ ਨੇ ਤੇ ਪੈਗ ਲਾ ਲਿਆ, ਦੂਜੇ ਨੂੰ ਤੇ ਚਾਹ ਚਾਹੀਦੀ, ਇਹਨਾਂ ਨੇ ਮਿੰਟ ਮਿੰਟ ਤੇ ਚਾਹ ਮੰਗਣੀ, ਇਹਨਾਂ ਬੜੇ ਕੌਫੀ ਲੱਗੀ ਹੋਊਗੀ ਤੇ ਸਾਰੇ ਪੀ ਜਾਣਗੇ ਆਪੇ ਬਾਹਰ ਬਹਿ ਬਹਿ। ਹੁਣ ਚਾਹ ਪਾਣੀ ਪੀ ਲਿਆ ਤੁਸੀਂ ਪੈਲਸ ਚ ਆਣ ਕੇ ਨਾ, ਹੁਣ ਪਹਿਲਾਂ ਦੱਸੋ ਡੀਜੇ ਲਾ ਲਈਏ ਕਿ ਆਪਾਂ ਜਾਗੋ ਕੱਢਣੀ ਆ? ਆਣ ਕੇ ਕੱਢਣੀ ਆ, ਆਣ ਕੇ ਨੱਚਣਾ ਵਾ ਜਾਗੋ ਡੀਜੇ ਤੇ ਜਾਗੋ ਕੱਢ ਲਈਏ। ਚਲੋ ਫਿਰ ਤਿਆਰ ਹੋ ਛੇਤੀ ਛੇਤੀ, ਪੰਜ ਮਿੰਟਾਂ 'ਚ ਤਿਆਰ ਹੋ ਜਾਓ, ਫਿਰ ਹਨੇਰਾ ਬੜਾ ਹੋ ਜਾਣਾ, ਛੇਤੀ ਕਰ ਲਓ ਛੇਤੀ ਸਾਰੇ। ਕਿੰਨੇ ਘਰ ਹੈਗੇ ਆਪਣੇ ਜਾਗੋ ਵਾਲੇ, ਪਰ ਇੱਕ ਘਰ ਨਹੀਂ ਜਾਣਾ, ਉਹ ਹੋਈ ਆਹੋ ਆਹੋ ਤੈਨੂੰ ਪਤਾ ਲੱਗ ਗਿਆ ਨਾ, ਬਸ ਬਾਕੀ ਸਾਰਿਆਂ ਦੇ ਘਰ ਜਾਣਾ ਆਪਾਂ। ਤੁਸੀਂ ਦੋਵੇਂ ਜਾਣੀ ਗੱਲ ਸੁਣ ਲਓ, ਉੱਥੇ ਜਾ ਕੇ ਖਲਾਰ ਨਹੀਂ ਪਾਉਣਾ। ਤੂੰ ਕਿੱਡਾ ਸ਼ਮੀ ਅਮਰੀਸ਼ ਪੁਰੀ ਬਣਿਆ ਫਿਰਦਾ ਹਾਂ, ਤੂੰ ਵੱਡੀ ਸ਼੍ਰੀ ਦੇਵੀ ਬਣੀ ਫਿਰਦੀ, ਨਾਕ ਪਾਉਂਦੀ ਫਿਰਦੀ ਉੱਥੇ ਐ ਕਰਕੇ। ਬੇਇੱਜ਼ਤੀ ਨਹੀਂ ਕਰਾਉਣੀ ਹੁਣ ਮੇਰੇ ਲੋਕਾਂ ਇੱਥੇ ਸ਼ਰੀਕੇ ਦੇ ਘਰ ਮੇਰੀ ਕਿਸੇ ਨੇ। ਬੰਦੇ ਬਣ ਕੇ ਨੱਚਣਾ ਵਾ ਨਾ ਪੁੱਤਰ, ਐ ਸਿਰ ਤੇ ਰੱਖ ਕੇ ਨੱਚਣੀਆਂ ਜਿਹੜੇ ਤੁਸੀਂ ਤਮਾਸ਼ੇ ਲਾਉਂਦੇ ਜੇ। ਪੈਸੇ ਤੇ ਪੈਸੇ ਮੇਰੀ ਬੇਇੱਜ਼ਤੀ ਕਰਾਤੀ, ਹੁਣ ਮੇਰੇ ਰਿਸ਼ਤੇਦਾਰਾਂ ਘਰ ਨਹੀਂ ਬੇਇੱਜ਼ਤੀ ਕਰਾਉਣੀ ਕਿਸੇ ਨੇ ਵੀ। ਜਾਗੋ ਦੀ ਸਾਰੀ ਤਿਆਰੀ ਹੋ ਗਈ ਨਾ ਹੁਣ, ਹਨਾ? ਢੋਲੀ ਕਿਉਂ ਨਹੀਂ ਆਇਆ? ਢੋਲੀ ਨੂੰ ਕਿਹਾ ਨਹੀਂ ਨਾ, ਢੋਲੀ ਤੋਂ ਬਗੈਰ ਕਾਹਦੀ ਜਾਗੋ ਹੋਈ? ਨੱਚਣਾ ਬੋਲਣਾ ਕਾਹਦੇ ਨਾਲ ਵਾ, ਬੋਲੀਆਂ ਕਾਹਦੇ ਨਾਲ ਪਾਉਣੀਆਂ ਇਹਨਾਂ ਨੇ? ਫੇਰ ਹੀ ਮਜ਼ਾ ਆਉਂਦਾ ਵਾ ਢੋਲੀ ਹੋਵੇ ਤੇ। ਜੇ ਨਹੀਂ ਹੈਗਾ ਨਾ ਤੇ ਜਾ ਕੇ ਢੋਲੀ ਲੈ ਕੇ ਆਓ, ਦੋ ਲਿਆਇਓ ਇੱਕ ਦੇ ਵੀ। ਸ਼ਗਨ ਵਾਲਾ ਸਾਰਾ ਸਮਾਨ ਲਵਾ ਲਿਆ ਗੱਡੀ 'ਚ, ਉਹ ਤੇ ਉੱਥੇ ਖਲੋਤੀ ਉਤਰਾ ਹੀ। ਉਹ ਜਿਹੜੇ ਕੇਲੇ ਸੇਬ ਆ ਨਾ ਸਾਰੇ ਫਿਸ ਜਾਣੇ, ਤੁਹਾਡੇ ਖਾਣ ਜੋਗੇ ਨਹੀਂ ਰਹਿਣੇ। ਬਾਅਦ ਚ ਕਹਿਣਾ ਕਿ ਸਾਨੂੰ ਫਰੂਟ ਨਹੀਂ ਵੰਡਿਆ, ਫਰੂਟ ਨਹੀਂ ਵੰਡਿਆ। ਸਾਰਾ ਕੁਛ ਉੱਥੇ ਗੱਡੀ 'ਚ ਪਿਆ ਹੋਇਆ ਵਾ ਜੀ, ਜਾ ਕੇ ਤੈਨੂੰ ਲਾ ਕੇ ਲਿਆਓ, ਸਮਾਨ ਸਾਰਾ ਖਰਾਬ ਹੋ ਜਾਣਾ ਖਾਣ ਪੀਣ ਵਾਲਾ। ਬਾਅਦ ਚ ਕਹਿਣਾ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਆਹ ਨਹੀਂ ਮਿਲਿਆ। ਤੁਸੀਂ ਕੱਖ ਨਾ ਕਰਿਓ, ਤੁਸੀਂ ਇੱਥੇ ਵਿਹਲੇ ਬਹਿ ਕੇ ਗੱਪਾਂ ਮਾਰੀ ਵੱਢੀ ਜਾਇਓ ਕਿਤੇ, ਬਾਹਰ ਸਮਾਨ ਸਾਰਾ ਖਰਾਬ ਹੁੰਦਿਆ ਵਾ। ਵੇਖਿਆ ਨਾ ਵਿਆਹ 'ਚ ਮੁੰਡੇ ਦੀ ਮਾਂ ਨੂੰ ਕਿੰਨੀਆਂ ਟੈਨਸ਼ਨਾਂ ਹੁੰਦੀਆਂ, ਇਸ ਤਰ੍ਹਾਂ ਰਿਸ਼ਤੇਦਾਰਾਂ ਨੂੰ ਹੁੰਦੀਆਂ ਕਿਤੇ ਹੈ, ਘਰਦਿਆਂ ਨੂੰ ਵੀ ਨਹੀਂ ਹੁੰਦੀ ਜਿੰਨੀਆਂ ਮਾਂ ਨੂੰ ਟੈਨਸ਼ਨ ਹੁੰਦੀ ਹੈ। ਤੇ ਸ਼ਗਨ ਵਾਲਾ ਬਲੌਗ ਵੀ ਅਸੀਂ ਪਾ ਦਿੱਤਾ ਵਾ ਤੇ ਹੁਣ ਜਾਗੋ ਵਾਲਾ ਬਲੌਗ ਵੀ ਤੁਹਾਨੂੰ ਕੱਲ ਵਿਖਾਵਾਂਗੇ ਤੇ ਤੁਸੀਂ ਸਾਰਾ ਵੇਖ ਸਕਦੇ ਹੋ। ਤੇ ਜੇ ਕੋਈ ਕੋਈ ਕਮੀ ਪੇਸ਼ੀ ਹੈਗੀ ਹੈ ਤੇ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੋਲੋਵਰ ਤੁਸੀਂ ਜ਼ਰੂਰ ਕਰ ਦਿਓ। ਤੁਸੀਂ ਮੇਰੇ ਪਿਛਲੇ ਬਲੌਗ ਵੀ ਵੇਖਿਆ, ਤੁਹਾਨੂੰ ਬਹੁਤ ਇੰਟਰਸਟਿੰਗ ਲੱਗਣਗੇ ਤੇ ਅੱਗੋਂ ਕੋ- ਉਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਤੇ ਮੈਨੂੰ ਕਮੈਂਟ ਬਾਕਸ ਵਿੱਚ ਤੁਸੀਂ ਜ਼ਰੂਰ ਦੱਸ ਸਕਦੇ। ਧੰਨਵਾਦ ਜੀ ਤੁਹਾਡਾ।